ਲਓ ਜੀ ਬੈਠੇ ਸੀ। ਹਾਂਜੀ, ਕਿਵੇਂ ਹੋ? ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਸਵੇਰ ਦਾ ਟਾਈਮ ਤੇ ਆਪਾਂ ਕਰਾਉਣ ਲੱਗੇ ਸੀ ਸੁਖਮਨੀ ਸਾਹਿਬ ਦਾ ਪਾਠ, ਠੀਕ ਆ, ਆਪਣੇ ਘਰ ਤੇ ਭਰਾ ਦੇ ਜਾਣ ਤੋਂ ਪਹਿਲਾਂ ਵੀ ਕਰਾ ਦੀ ਆਪਾਂ। ਤੇ ਸਵੇਰ ਹੋ ਗਈ ਆ ਤੇ ਆਪਾਂ ਤਿਆਰ ਵਿਆਰ ਹੋਏ ਹੋਏ ਸੀ ਤੇ ਬਾਬਾ ਜੀ ਨੂੰ ਲੈ ਕੇ ਆਉਣੇ ਆ ਬਸ ਹੁਣ ਆਪਾਂ। ਬਾਕੀ ਸਾਰੀ ਤਿਆਰੀਆਂ ਜੋ ਹੋ ਗਈਆਂ ਨੇ, ਬਸ ਆਪਣੇ ਨਾਲ ਦੇ ਤਿਆਰ ਨੇ, ਆਪਾਂ ਚੱਲਦੇ ਹਾਂ। ਸੂਰਜ ਵੀ ਆ ਗਿਆ ਕਹਿੰਦੇ। ਲਓ ਜੀ, ਆ ਹੁਣ ਆਪਾਂ ਬਾਬਾ ਜੀ ਨੂੰ ਲੈ ਕੇ ਆਉਣਾ। ਤਿਆਰ ਵਾਰ ਹੋ ਗਏ ਸੀ, ਕੁੜਤਾ ਮੈਂ ਪਾ ਕੇ। ਓਏ ਹਾਂਜੀ, ਆਪਾਂ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ ਤੇ ਆਪਾਂ ਲੈ ਕੇ ਆਏ ਸੀ ਕਲੀ, ਮੋਟਰਸਾਈਕਲ ਤੇ ਆਏ ਸੀ ਆਪਾਂ ਤੇ ਆਪਣੇ ਨਾਲ ਦੇ ਆਉਂਦੇ ਆ ਪਿੱਛੇ, ਉਹ ਆਉਂਦੇ ਆ।
ਕਰ ਲੈ ਬੰਦਾ।
ਇੰਨਾ ਟਾਈਮ ਆ। ਲਓ ਜੀ।
ਲਓ ਜੀ, ਕਹਿੰਦੇ
ਇਹ ਚੱਕ ਲਿਆਵਾਂਗੇ ਯਾਰ, ਆਈ ਚੱਕ ਲਿਆਵਾਂਗੇ।
ਚਾਹ ਵਾਲਾ ਬਰਤਨ ਵੀ ਆ ਗਿਆ ਹੈ। ਦੋ ਜੱਗ ਲੈਂਦੇ ਚੰਗਾ। ਦੋ ਜੱਗ ਠੀਕ ਆ। ਬਾਬੇ ਨੂੰ ਛੱਡੇ, ਬਾਬਾ ਉਹ ਅੱਗੇ ਬਾਬੇ ਨੂੰ ਛੱਡਣ। ਠੀਕ ਆ। ਉਹ ਕਮਾ ਓਏ, ਗੱਦੇ ਲੈ ਕੇ ਆਉਣਾ ਤੇ ਖਿੱਚ ਦੇ
ਭੁੱਖ ਲੱਗ ਰਹੀ ਹੈ ਯਾਰ, ਭੁੱਖ ਲੱਗ ਰਹੀ ਹੈ।
ਪੱਠ ਹੈ। ਸਵੇਰੇ ਸਵੇਰੇ ਚਾਹ ਪੀਣ ਆਉਣਾ ਤੈਨੂੰ, ਆਇਆ ਚੱਲ ਫਿਰ ਛੇਤੀ।
ਹੋਰ
ਆਇਓ ਵਾਦੋ ਵਾਧੂ। ਹਾਂ ਓਏ ਆਇਆ ਪੱਠ ਲਗੇ। ਲੋ ਜੀ, ਹੁਣ ਆਪਾਂ ਲੈ ਕੇ ਆਏ ਸੀ ਗੱਦੇ ਤੇ ਗੱਦੇ ਪਹੁੰਚ ਗਏ ਆਪਾਂ ਜੀ। ਗੱਦੇ ਆ ਗਏ ਤੇ ਹੁਣ ਆਪਾਂ ਲਾਉਣੇ ਆ ਗੱਦੇ ਤੇ ਅੰਦਰ ਧਰਦੇ ਆ। ਗਰਮੀ ਬਹੁਤ ਜ਼ਿਆਦਾ, ਭਿੱਜ ਗਏ ਕਹਿੰਦੇ। ਛੱਕ ਕੇ ਪੀ ਲਾ, ਆਪਦਾ ਦਾ ਘਰ ਆ।
ਉਹ ਯਾਰ ਲਿਆ ਦੇ ਯਾਰ ਬਈ, ਹੁਣ ਕਿਹਾ ਨਹੀਂ।
ਪਹਿਲਾਂ ਹੱਥ ਵਾਲੀ ਫਿਰ ਲੈ ਦੀ ਤੇ ਮੈਂ ਕੀ ਪੀਣੀ ਆ।
ਬਈ ਉਹਤੇ ਲਾ ਯਾਰ, ਚਲਾਊਗਾ ਕਿਹੜਾ ਪੱਖਾ?
ਚਾਰ ਪੰਜ ਝਾੜ ਨਹੀਂ ਕਰਦੇ ਹੁੰਦੇ। ਹੈਰੀ ਉਹ ਲੱਗ ਰਿਹਾ ਜਿਹੜਾ ਮੰਡਲ ਦਾ ਲੰਬਾ ਜਿਹਾ ਕੰਦਾ ਗਾਤਰੇ ਆ।
ਜਿਹੜਾ ਲੱਗਣ ਦੀ ਤਾਂ ਮਾਰੇ ਲੱਗਦਾ।
ਮੀਟਰ ਤਾਰ ਵੜਦੀ ਵਿਚਾਰੇ ਦੀ, ਕੀ ਵੱਡਾ ਵੀਰ ਬੱਲਾ ਮੀਟਰ ਤਾਰ ਮਾਰੀ ਵੱਢ
ਯਾਰ ਇੱਕ ਤਾਂ ਤੁਹਾਡੇ ਵਾਸਤੇ ਯਾਰ ਮੈਂ ਉਹ ਕਰ ਰਿਹਾ ਚੋਕਣ ਲੈ ਰਿਹਾ।
ਹਾਂ,
ਬਸ ਹੁਣ ਬੋਲੂ ਬੰਦ ਕਰ ਦੇ, ਚੱਲੇ ਤੋਂ ਦਿਖਾਵਾਂਗੇ ਪੱਖਾ ਜੇ ਚੱਲ ਪਿਆ।
ਪਸੀਨਾ ਦਾ ਆਪਦੇ ਆਪ ਹੀ ਸੁੱਕ ਗਿਆ, ਪਸੀਨਾ ਬੈਠੇ ਬੈਠੇ ਸੁੱਕ ਗਿਆ, ਪਸੀਨਾ ਬੈਠੇ ਬੈਠੇ ਸੁੱਕ ਗਿਆ।
ਬਸ ਕੋਲੇ ਆ ਕੇ ਵੱਡੀ ਕੇਬਲ ਤੇ ਜੋੜ ਲਾ ਦੇ।
ਠੰਡਾ ਯਾਰ, ਪੱਖੇ ਦੀ ਕੀ ਲੋੜ ਆ, ਵਾਧੂ ਬਿਜਲੀ ਖਰਚਾ।
ਪੱਕਾ ਦੇਖ ਕੇ
ਆ ਵੀਹ ਰੁਪਏ ਤਾਰ ਨਹੀਂ, ਵੀਹ ਦੀ ਚੇਪੀ ਲਾ ਦੀ।
ਆਹ ਦੇਖ ਲੈ ਵਿਚਾਰਾ, ਦੇਖੀ ਧੁੱਪੇ ਫਿਰਦਾ ਫਿਰਦਾ। ਚਾਹ ਪਾ ਲੈ ਕੇ ਆਉਣਾ, ਚਾਹ ਗਰਮ ਗਰਮ। ਲੋ ਜੀ, ਪੱਖਾ ਸਟਾਰਟ ਹੈ।
ਮੇਰੇ ਆਉਂਦਾ
ਆ ਨੰਗਾ ਵਾ ਤਾਂ ਹੀ ਮਾਰਾ ਮੇਰੇ ਹਿਸਾਬ ਨਾਲ।
ਨੀਕਰ ਪਾ ਦੇ। ਤੁਸੀਂ ਅਗਰ ਬੁੜੇ ਦੇ ਬਾਬੇ ਨੇ ਦਿੱਤੀ ਦਾ ਆ ਇੱਧਰ
ਨਹੀਂ ਮਾਰਦੇ ਓਏ, ਉਹ ਤਾਂ ਉਦਾਂ ਹੀ ਬੱਚਾ ਹੋਣਾ ਜਾਨ ਜਾਣ ਕੇ ਡਰਾਇਆ ਹੋਊਗਾ।
ਆ ਹੁਣ ਹੁਣ ਆਉਂਦੀ ਆ। ਉਹ ਮੇਰੇ ਚ ਅਰਥ ਆ ਗਿਆ ਜਗ ਮਾਰ ਕੇ ਨੰਗੇ ਪਰੀ ਸੀ।
ਇਹ ਮਰੀਜ਼ ਬਣ ਗਿਆ ਮਰੀਜ਼।
ਓਏ ਉਹਦਾ ਬਣਾ ਲਈਏ ਪੱਟੀ ਜੀ ਬੇਬੀ।
ਮੇਰੀ ਗੱਲ ਮੰਨੋ, ਬੇਕਾਰ ਹੋ ਜਿਹੜਾ ਗੋਇਆ।
ਲੋ ਜੀ, ਬੈਠੇ ਸੀ
ਹਨੇਰਾ ਹੁੰਦਾ ਤੁਹਾਨੂੰ ਕੋਇਲ ਜੀ ਕਿਵੇਂ ਘੱਟ ਹੁੰਦੀ ਆ ਨਾ ਕੋਈ।
ਹੂੰ ਕੂਲਰ ਮੂਹਰੇ ਬੈਠੇ ਸੀ, ਗਰਮੀ ਬਹੁਤ ਜ਼ਿਆਦਾ।
ਕੀ ਭਾਰੀ ਤਾਂ ਨਹੀਂ ਹੈਗੀ ਹੈ? ਦੇਖੀ ਕਿਤੇ ਚੁੱਕ ਨਾ ਪਵਾ ਲਈ, ਚੁੱਕ ਨਾ ਪਵਾ ਲਈ ਦੇਖੀ।
ਪਾਣੀ ਲਿਆਓ, ਪੰਜ ਸੱਤ ਕਿਲੋ ਦਾ ਪਾ ਲਓ, ਦਸ ਪੰਜ ਨਹੀਂ ਬਾਲਾ ਵਧੀਆ ਦੁੱਧ ਜਿਹਾ ਕਰ ਲਓ, ਮੋਰੀ ਨਾ ਕਰ ਲਿਓ ਥੋੜੀ ਜੀ।
ਦਸ ਦਸ ਕਿਲੋ ਦਸ ਕਿਲੋ ਦੁੱਧ ਆ ਬਾਬਾ, ਮੋਟੀ ਚਾਹ ਕਰ ਲਾਂਗੇ ਗਾੜੀ ਜੀ ਸਵਾਦ ਜੀ। ਮਿੱਠਾ ਪਾਣੀ ਪੱਤੀ ਰੋਕ ਕੇ ਮਿੱਠਾ ਠੋਕ ਕੇ
ਦਿਖਾ ਲਾਂਗੇ ਮਾੜਾ ਜਿਹਾ ਨੂੰ ਜੇ ਵਾਧੂ ਹੋ ਜਾ। ਵਾਧੂ ਹੈ।
ਦੁੱਧ ਉਹ ਲੋਕ ਮਿੱਠਾ ਰੋਕ ਕੇ ਪੱਤੀ।
ਪੱਤੀ ਰੋਕ ਕੇ ਕਹਿੰਦਾ ਮਿੱਠਾ ਠੋਕ ਕੇ ਕਰ ਦਿੰਦੇ ਕੰਮ।
ਤੂੰ ਉਹ ਵੀ ਗੱਲ ਨਾ ਕਰਿਆ ਕਰ, ਬਲੌਗਰ ਬੰਦੇ ਤੈਨੂੰ ਗੱਲ ਨਹੀਂ ਆਉਂਦੀ। ਸਾਡੇ ਨਾਲ ਗੁੱਸੇ ਨਾਲ ਲਾ ਦੀ ਨਹੀਂ ਨਾ ਹੋਰ ਲਾ ਦੀ।
ਸਾਰੀ ਟ੍ਰੇਨਿੰਗ
ਦੁੱਧ ਫਿਰ ਇਹਦੇ ਨਾਲ ਦੋ ਬਾਲਟੀਆਂ ਹੋਰ ਪਾ ਦੇ।
ਕਿਲੋ। ਦੁੱਧ ਨਹੀਂ ਪੂਰਾ ਹੋਣਾ ਫਿਰ ਉਹ ਚੋਂ। ਹਾਂ, ਫਿਰ ਪੰਦਰਾਂ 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 ਇਹ ਮੈਂ ਬਾਕੀ ਤੀਜਾ ਛੱਡ।
ਓਏ ਉਹ ਕਿੱਧਰ ਆ ਗਿਆ ਬਾਬਾ? ਹਜੇ ਚਾਹ ਨਹੀਂ ਬਣੀ।
ਤੱਤੂ ਕਹਿੰਦਾ ਮਿੱਠਾ ਵੱਧ ਪਾ ਦੇ। ਬਣਾਈ ਬਣਾਈ ਵੀਡੀਓ ਬਣਾਈ ਵੀਡੀਓ।
ਘਾਟ ਵਾਧਾ ਫੇਰ ਪਾਵਾਂਗੇ,
ਤੱਤੂ ਕਹਿੰਦਾ ਮਿੱਠਾ ਵੱਧ ਪਾ ਦੇ, ਘਾਟ ਵੱਧ ਹੋ ਜਾਊਗਾ ਨਾ।
ਘਾਟ ਵਾਧਾ ਫੇਰ ਪਾਵਾਂਗੇ। ਉਹ ਚਾਹ ਨਾ ਪਾਈਆਂ ਪਰ ਕਿਤੇ ਜਮੀ ਉਲਟਾ ਉਹ ਨਹੀਂ ਹੋਈ ਨਾ ਪਾ।
ਸਾਰੀ ਪਾ ਦੇ ਯਾਰ। ਤੱਤੂ ਕਹਿੰਦਾ ਵੱਧ ਪਾ ਦੇ।
ਉਹੀ ਮਿੱਠਾ ਬਾਈ ਲੋ ਵੀਰੇ ਚਾਏ
ਨਾ ਹੁਣ ਆਪਾਂ ਨੇ ਉਹ ਵੀ ਕਰਨਾ ਸਾਰੀ ਤਾਜ਼ਾ ਸਪਾਂਸਰ ਨਹੀਂ ਹੈਗੀ।
बढ़िया चाय है ये देखो, बीच में ग्रीन पत्ती है इसके,
ਇਲਾਇਚੀ
इलायची पाउडर और पा दे।
ਉਹ ਲਿਆਉਣਾ ਨਾ ਨਾ ਇਲਾਇਚੀ ਬਾਲੀ ਪਰ ਲਾਲ ਇਲਾਇਚੀ ਲਿਆ।
ਆ ਕਿਹੜਾ ਟਾਈਮ ਆ? ਹੈਂ, ਤੜਕੇ ਦਾ ਕਿਆ ਹੋਇਆ ਤੈਨੂੰ? ਕੰਮ ਕੀ ਸੀ ਯਾਰ? ਵਿਹਲਾ ਬੰਦਾ ਯਾਰ ਤੂੰ, ਕਮਾਲ ਕਰਦਾ। ਕੀ ਹਾਲ ਆ?
ਵਧੀਆ ਵਧੀਆ ਤੂੰ
ਹੋਰ ਆ ਜਾ, ਲਾਈਚੀਆਂ ਤੇ ਲੱਗ ਉਧਰ ਨਹੀਂ ਜਾਣਾ,
ਆ ਕੇ ਮੱਥਾ ਟੇਕ
ਹਾਂਜੀ,
ਮੱਥਾ ਟੇਕਿਆ ਜਾ।
ਹਲਵਾਈ ਸਾਹਿਬ ਪਹੁੰਚ ਚੁੱਕੇ ਨੇ ਚਾਹ ਖਾਣ ਕੇ ਲਈ।
ਬਾਬੇ ਉਹ ਇਲਾਇਚੀ ਬਹੁਤ ਜ਼ਿਆਦਾ ਮਹਿੰਗਾ ਕਰ ਰੱਖਿਆ ਕੰਮ, ਕਹਿੰਦੇ
ਪੰਜ ਹਜ਼ਾਰ
ਚਾਂਦੀ ਦੇ ਭਾਅ ਵਿਕ ਰਹੀ ਹੈ, ਚਾਂਦੀ ਦੇ ਭਾਅ। ਚਾਂਦੀ ਤਾਂ ਫਿਰ ਵੀ ਘੱਟ ਹੈ, ਹਜ਼ਾਰ ਨੂੰ ਹੈ, ਇਹ ਤਾਂ ਪੰਜ ਹਜ਼ਾਰ ਨੂੰ ਹੈ।
ਇਹਦਾ ਪੰਜ ਹਜ਼ਾਰ ਹੈ ਵੀਰੇ।
ਚਾਂਦੀ ਤੋਂ ਮਹਿੰਗੀ ਚੀਜ਼ ਆ ਗਈ ਇਹ। ਹੁਣ ਇੱਕ ਚੀਜ਼ ਤਾਂ ਹੋਰ ਵੀ ਮਹਿੰਗੀ ਆ, ਪਰ ਨਾਂ ਨਹੀਂ ਲੈ ਸਕਦੇ ਆਪਾਂ ਉਰੇ। ਉਹ ਥੋੜੀ ਨਸ਼ਿਆਂ ਜਿਹੇ ਨਸ਼ਿਆਂ ਜਿਹੇ ਵੱਲ ਜਾਂਦਾ ਕੰਮ। ਚਲੋ ਚਾਹ ਬਣੀ ਜਾਂਦੀ ਆ ਹੁਣ ਅਸੀਂ।
ਆਪਾਂ ਆ ਚੁੱਕੇ ਹਾਂ।
ਗਾਈ ਸੰਤ ਨਾਮ ਪਾਏ। ਅਨੇਕ ਭਗਤ ਬੰਦਨ ਨਿਤ ਕਰੈ, ਤਨ ਪ੍ਰਾਨ ਹਿਰਦੈ ਸਿਮਰੈ, ਸਦ ਬਲਿਹਾਰੀ ਸਤਿਗੁਰ ਆਪਣੇ। ਨਾਨਕ ਜਿਸ ਪ੍ਰਸਾਦੈ ਸਭ ਕੋ ਜਪਨੇ ਸਮਰਥ ਪਾਵੈ, ਜਾਂ ਕੋ ਉਸ ਕਾ ਨਾਹਿ ਕਦੇ ਵਿਨਾਸ਼। ਜਾ ਕੈ ਮਨ ਪ੍ਰਭ ਸੇਵਨ ਕਾ ਤਾ ਕੈ ਹਰਿ ਨਾਮ ਦੇ ਸਤਿਗੁਰ ਕੀ ਬੋਲੇ। ਮੋਹ ਮਾਇਆ ਕੇ ਸੰਗ ਨ ਲੇਖ, ਮਨ ਹੋਇਆ ਪਿਆਰਾ ਰੇ। ਜਨਮ ਕਾ ਆਪਣੇ ਪ੍ਰਗਾਸ ਨਾਮ ਪਰਮਾ ਦੁਖ ਲਾਗੇ ਨਾ ਤੇਰੇ। ਸਤ ਮੈਂ ਸਭ ਵਰਤਾਈ, ਅਨੰਦ ਤੈ ਤੁਧ ਨਾ ਠੇਕਾਈ। ਜਨਮ ਮਰਨ ਦੁਖ ਦ੍ਰਿੜ ਕਰ ਗਉ ਨਾਮ ਹਰ ਵਾਸਿਓ ਤਨ ਸੰਤੋਖ ਭਗਵਾਨ। ਸੰਜਨਾ ਕਾ ਨਿਰਮਲ ਮਨ ਤੇ ਕਾ ਰਾਤੋ ਮਲ ਮਾਇ, ਸਰਬ ਰੋਗ ਨਾਨਕ ਮਿਟ ਜਾਏ। ਜੇ ਤਨ ਕੋ ਚਾਰ ਸੰਤੋਖ ਧਾਵੈ, ਸੋ ਤਨ ਹਰ ਸੇਵਾ ਤੇ ਪਾਵੈ। ਜਿਸ ਕੋ ਨਿਤ ਵਾਜੈ ਮੀਤ, ਸੋ ਸੰਤ ਸਾਧੂ ਸੰਗ ਪੁਨੀਤ। ਜਿਸ ਸੋਭਾ ਕੋ ਕਰੈ ਭਲੀ ਕਰਨੀ, ਤਾ ਤੋ ਭਜ ਹਰਿ ਕੀ ਸ਼ਰਨੀ। ਅਨੇਕੋ ਪਾਪੀ ਰੋਗ ਨ ਜਾਏ, ਰੋਗ ਮਿਟਾਰੇ ਆਪ ਬਦਲਾਏ। ਸਰਮਦਾਨ ਮੈਂ ਨਾਮ ਦਾਨ ਜਪਨਾ ਦਰਗਹਿ ਪ੍ਰਵਾਨ। ਮਨ ਪਰ ਬੋਧੋ ਹਰ ਕੈ ਨਾਇ, ਦਰ ਧਾਵ ਧਾਵੈ ਠਾਏ। ਜਾ ਕੋ ਵਿਘ ਨ ਲਾਗੈ ਕੋਇ, ਜਾ ਕੇ ਹਿਰਦੈ ਵਸੈ ਹਰਿ ਸੋਇ। ਕਰ ਤਾਤੀ ਖੰਡ ਆਰ ਨਾਉ, ਸਿਮਰ ਸਿਮਰ ਸਦਾ ਸੁਖ ਪਾਉ ਪਾਉ ਬੈਸੈ ਪੂਰਨ ਹੋਏ ਆਸ। ਆਤਮ ਭਗ ਪਾਇਆ ਆਤਮ ਪ੍ਰਗਾਸ। ਚਿਤ ਕਰ ਜਾਇ ਵਸੈ ਬਨਾਸੀ, ਕਉ ਨਾਨਕਾ ਘਾਟੀ ਜਮ ਪਾਸੀ। ਤਤ ਵਿਚਾਰ ਕਰੇ ਜਨ ਸਾਚਾ, ਜਨਮ ਮਰੈ ਕੋ ਕਾਚੋ ਕਾਚਾ। ਆਵਾ ਸਹਾਇ ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਅਸ਼ਟਮ ਭਗਵਤੀ ਸਿਮਰ ਜੈ। ਗੁਰੂ ਨਾਨਕ ਲੈ ਧਿਆਏ, ਗੁਰੂ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਹਰਿ ਕ੍ਰਿਸ਼ਨ ਜੀ ਧਿਆਈਐ, ਜਿ ਡਿਠੈ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਾਵੈ ਤਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਕੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਿਦਾਰਿਆਂ ਦਾ ਧਿਆਨ ਕਰ ਖਾਲਸਾ ਜੀ ਬੋਲੋ ਸ੍ਰੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਅੱਠੀਆਂ ਜਪੀਆਂ ਤਪੀਆਂ ਦੋਨਾਂ ਨਾਮ ਧਿਆਨ ਕਰ ਖਾਲਸਾ ਜੀ ਬੋਲੋ ਸ੍ਰੀ ਵਾਹਿਗੁਰੂ।
ਭਾਂਡੇ ਮਿੱਠਾ ਕਰਕੇ ਦੁਨੀਆ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਦਰਸ਼ਨ ਦੀਦਾਰ ਜੀ ਦਾ ਧਿਆਨ ਧਰ ਜੀ। ਬੋਲੋ ਸ੍ਰੀ ਵਾਹਿਗੁਰੂ। ਪ੍ਰਥਮੈ ਸਮੂਹ ਖਾਲਸਾ ਜੀ ਕੀ ਅਰਦਾਸ। ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਨਾਮ ਤਵੇ ਚਲਾਇਓ ਸਭ ਸਿੱਖਨ ਕੋ ਕਮਾਏ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ ਫਰਜ਼ ਗੁਰਾਂ ਕੀ, ਜੋ ਪ੍ਰਭ ਕੋ ਮਿਲ ਉਚਰੈ ਕੋ ਸ਼ਬਦ ਮਾ ਰਾਜ ਕਰੇਗਾ ਖਾਲਸਾ ਅਬਦੀ ਰਹਿਣਾ। ਵਾਰ ਹੋਏ ਸਭ ਮਿਲੇਂਗੇ ਬਚੇ ਚਰਨ ਵਾਹਿਗੁਰੂ ਨਾਮ ਜਹਾਜ ਚੜੇ ਸੋ ਉਤਰੇ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਚਾਹ ਹੋਈ, ਚਾਹ ਤਿਆਰ ਹੈ। ਆਹ ਦੁੱਧ ਪਾਉਣਾ ਹੁਣ ਆਪਾਂ। ਚਾਹ ਬਣੀ ਆ ਪੂਰੀ ਟੋਪ ਦੀ ਕਹਿੰਦੇ, ਤਾਂ ਭਾਰੀ ਆ ਗਰਮੈਸ਼। ਗਰਮੀ ਕਿੰਨੀ ਕੁ? ਹਾਂ ਜੀ, ਗਰਮੀ ਗਰਮੀ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਯਾਰ।
ਦੇਖੋ ਕੂਲਰ ਦੇ ਪਿੱਛੇ ਖੜਾ, ਕਹਿੰਦਾ ਹਵਾ ਵੱਧ ਉਰੋਂ ਦੀ ਆਉਂਦੀ ਆ ਕਹਿੰਦਾ। ਦੁੱਧ ਦੇਖੋ ਕਿੱਥੋਂ ਆ ਰਿਹਾ।
ਆਈ ਫਾਇਰ ਸਾਈਡ ਤੇ ਲੱਗੇ।
ਬਹਿ ਜਾ ਬਹਿ ਜਾ ਬਹਿ ਜਾ ਲੈ ਲਾ। ਆ ਦੇਖ ਲੈ ਲਵੇ ਦੀ। ਸੱਤੂ ਪਤਾ ਨਹੀਂ ਗੱਡੀ 'ਚ ਬਹਿ ਕੇ ਵਗ ਗਿਆ। ਕਾਲਾ ਕਾ ਆ ਗਿਆ। ਲੋ ਜੀ, ਹੁਣ ਬਾਬਾ ਜੀ ਦਾ ਆਪਾਂ ਛੱਡ ਕੇ ਆਵਾਂਗੇ ਵਾਪਸ, ਬਾਬਾ ਜੀ ਦੀ ਰਵਾਨਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਆਪ
ਸਤਿਨਾਮ
ਗੱਲੇ 'ਚ ਪਾਈ। ਓਕੇ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਓਏ ਅੱਗੇ ਹੋ ਜਾ ਲਵੀ, ਲਵੀ ਜਾਂ ਬਾਬੇ ਨਾਲ ਹੋ ਜਾ ਕੇ ਪਰਲੀ ਸਾਈਡ ਹੋ ਜਾ, ਪਰਲੀ ਸਾਈਡ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਲਓ ਜੀ, ਮੁੰਡਾ ਕਹਿੰਦੇ ਚਾਹ ਦੀ ਸੇਵਾ ਨਿਭਾ ਰਿਹਾ, ਕਹਿੰਦੇ ਬਹੁਤ ਬਹੁਤ ਧੰਨਵਾਦ, ਕਹਿੰਦੇ ਤੁਸੀਂ ਪਹੁੰਚੇ ਕਹਿੰਦੇ ਅੱਜ।
ਹੋਰ ਉਹਦੀ ਜਖੇਪ ਲਾਓ।
ਬਾਬੇ ਉਹ ਪੈਰ ਪੈਰ ਬੋਲੀ ਜਾਂਦੇ ਨੇ, ਬਹੁਤ ਗਰਮੀ ਸੀ।
ਚਪੇੜੇ ਦਾ ਭਰਪੂਰ ਆਮਣੀ ਨਾਲ ਹੋ ਗਿਆ ਸੀ, ਤੂੰ ਇਹ ਕੋਲ ਕੇ ਉਹਦੀ ਮਾਰ ਖਾਂਦੀ ਆ ਵੀਰੇ ਵੀਰੇ ਗੱਲ।
ਓਏ
ਇਹ ਤੇਰੇ ਤੇ ਹੋਣੇ ਪੂਰੀਆਂ ਕੇ ਯਾਰ ਦੀ ਚੱਕੋ ਆਂਟੀ। ਸੌਰੀ ਆਂਟੀ, ਮੈਨੂੰ ਇੱਧਰ ਚਾਰਜ ਲੱਗ ਰਿਹਾ ਸੀ।
ਬ੍ਰੇਕਾਂ ਫੇਲ ਨਹੀਂ ਹੁੰਦੀਆਂ ਬਾਈ।
ਕੋਈ ਨਾ ਨਹੀਂ ਕਿਹਾ ਸੀ ਆਮਣੀ ਵੀਰਾ ਸੁੱਕਣਾ
ਬਾਈ ਜਾ ਓਏ।
ਸਾਈਡ ਤੇ ਮੈਂ ਸਾਰਾ ਦੇਊਂਗਾ ਇੱਕ ਮਿੰਟ ਕਿਹਨੂੰ
ਉਹ ਚਾਹ ਤਾਂ ਮੇਰੀ ਚਾਹ
ਫੇਰ ਕਿਉਂ ਗਾ?
ਇੱਧਰ ਹੋ ਜਾ। ਓ ਦੇਬੀ,
ਮਾਲ ਮਾਲ ਕਣਕ ਪਾ
ਦੇਬੀ।
ਜਿਹੜਾ ਦੇਊਗਾ ਉਹਨੇ ਸੀ ਰੁਪਏ ਦੇ ਦੂ ਅੱਜ।
ਕੀ
ਹਾਂਜੀ।
ਯਾਰ ਭੁੱਲ ਤੂੰ।
ਕੀ ਕਾਹਦਾ?
ਯਾਰ ਰੱਬ ਤਾਂ ਚਾਰ ਵਜੇ ਇਕੱਠੇ ਥੋੜੀ
ਆ ਬਾਈ ਨੂੰ ਪਾ ਪਹਿਲਾਂ। ਪੀਲਾ ਪੀਲਾ ਵਿੱਚ ਗਾਣਾ ਦਾ ਸਹਿਯੋਗੀ ਬਣ ਗਿਆ ਤੂੰ ਵੀ। ਵਾਹ ਬਈ ਵਾਹ, ਓਏ ਤਾਂ ਤੂੰ ਨੱਬੀ ਦਾ ਪੀਂਦਾ ਨਹੀਂ।
ਗਲਾ ਹੋਰ ਰੱਖ ਤੂੰ ਵੀ ਪਾਉ।
ਇਹਦਾ ਸੱਚਾ ਬੰਦਾ, ਬਾਬਿਆਂ ਦਾ ਬੰਦਾ ਇਹਦਾ ਸੱਚਾ।
ਉਹ ਲੱਭੀ ਦਾ ਉਹ ਗੱਲ ਦੁਖਦਾ ਇਹਦਾ ਗਾ, ਉਹ ਗੱਲ ਦੁਖਦਾ ਇਹਦਾ,
ਚੋਰੀ ਚੀਜ਼ ਪੀਂਦਾ ਨਹੀਂ ਤਾਂ।
ਪਿੰਦਰ ਲੱਭੀ ਸੱਚੋਂ ਓਏ।
ਗੱਲ ਦੁਖਦਾ ਇਹਦਾ।
ਨਾ ਨਾ, ਚੋਰੀ ਚੀਜ਼ ਨਹੀਂ ਪੀਂਦਾ ਇਹ।